ਮੈਡਮ, ਸਤਿ ਸ਼੍ਰੀ ਅਕਾਲ ਜੀ। ਜਿਹੜੇ ਅੱਜ ਤੁਹਾਡੇ ਕੋਲ ਨਾਮ ਦੇ ਫਾਰਮ ਭਰੇ ਗਏ ਆ, ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ? ਤੇ ਆਪ ਸਭ ਤੋਂ ਪਹਿਲੇ ਆਪਣਾ ਨਾਮ ਜ਼ਰੂਰ ਦੱਸੋ।
ਮੈਂ ਮਨਿੰਦਰ ਕੌਰ ਭਿੰਡਰ, ਵਾਰਡ ਨੰ.83, ਹਲਕਾ ਪੱਛਮੀ। ਅੱਜ ਸਾਨੂੰ ਸਾਡੀ ਆਮ ਆਦਮੀ ਪਾਰਟੀ ਵੱਲੋਂ ਜੋ ਕਿ ਮੈਨੂੰ ਟਿਕਟ ਦੇ ਕੇ ਉਹਨਾਂ ਨੇ ਨਵਾਜਿਆ ਏ, ਸਾਡੇ ਧੰਨਵਾਦ ਕਰਦੀ ਮੈਂ ਆਪਣੇ ਐਮਐਲਏ ਸਾਹਿਬ ਦਾ, ਆਪਣੀ ਸਾਰੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਵਾ। ਤੇ ਮੈਂ ਵੀ ਵਿਸ਼ਵਾਸ ਦਿਵਾਉਂਦੀ ਹਾਂ ਕਿ ਇਹ ਟਿਕਟ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗੇ। ਤੇ ਬਾਕੀ ਇਹ ਆ ਕਿ ਅੱਜ ਨੋਮੀਨੇਸ਼ਨ ਦੇ ਫਾਰਮ ਅਸੀਂ ਫਿਲ ਕਰਕੇ ਆਏ ਆ।
ਮੈਮ, ਜੇ ਦੇਖਿਆ ਜਾਵੇ ਇਲਾਕੇ ਦੇ ਵਿੱਚ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਉਹਨਾਂ ਵੱਲੋਂ ਕੰਮ ਨਹੀਂ ਕੀਤੇ ਗਏ, ਕੀ ਕਹਿਣਾ ਚਾਹੁੰਦੇ ਹੋ?
ਜੋ ਵੀ ਅਣਦੇਖੀਆਂ ਕੀਤੀਆਂ ਗਈਆਂ ਵਾਂ ਪਿਛਲੀਆਂ ਸਰਕਾਰਾਂ ਵੱਲੋਂ, ਕੰਮ ਨਹੀਂ ਹੋਏ ਸਾਡੀ ਵਾਰਡ 'ਚ ਵੀ, ਉਹ ਅਸੀਂ ਪਹਿਲ ਦੇ ਆਧਾਰ 'ਤੇ ਕੰਮ ਕਰਾਵਾਂਗੇ ਜਾਂ ਸਾਨੂੰ ਸੇਵਾ ਦਾ ਮੌਕਾ ਮਿਲਦਾ ਤੇ।
ਸਭ ਤੋਂ ਪਹਿਲੇ ਭਿੰਡਰ ਸਾਹਿਬ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਬਿਲਕੁਲ ਜੀ, ਤੁਹਾਨੂੰ ਮੁਬਾਰਕਾਂ ਜੀ ਅਮਰਜੀਤ ਜੀ।
ਜਿਸ ਤਰ੍ਹਾਂ ਕਿ ਅੱਜ ਫਾਰਮ ਭਰੇ ਗਏ ਆ, ਤੇ ਕੀ ਕਹਿਣਾ ਚਾਹੁੰਦੇ ਜੀ ਇਸ ਬਾਰੇ?
ਬਿਲਕੁਲ ਜੀ। ਇਹ ਤੁਹਾਨੂੰ ਪਤਾ ਹੀ ਹੈ ਕਿ ਜਿਸ ਤਰ੍ਹਾਂ ਪਿਛਲੇ ਦਿਨੋਂ ਪਾਰਟੀ ਵੱਲੋਂ ਸਾਨੂੰ ਟਿਕਟ ਦੇ ਕੇ ਜਿਹੜਾ ਉਹ ਪਾਰਟੀ ਦੀ ਜ਼ਿੰਮੇਵਾਰੀ ਪਹਿਲੇ ਵੀ ਅਸੀਂ ਕਰਦੇ ਰਹੇ ਹਾਂ 5 ਸਾਲ ਤੋਂ, ਹੁਣ ਵੀ ਸਾਨੂੰ ਪਾਰਟੀ ਨੇ ਜੇ ਟਿਕਟ ਦੇ ਕੇ ਜਿਹੜਾ ਉਹ ਮਾਣ ਬਖਸ਼ਿਆ ਤੇ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਪਾਰਟੀ ਝੋਲੀ ਜਿਹੜੀ ਉਹ ਟਿਕਟ ਸੀਟ ਪਾਵਾਂਗੇ।
ਜਿਸ ਤਰ੍ਹਾਂ ਕਿ ਜੇ ਆਪਾਂ ਇਲਾਕੇ ਦੀ ਗੱਲ ਕਰੀਏ, ਜਿਸ ਤਰ੍ਹਾਂ ਕਿ ਉਹਨਾਂ ਮੈਮ ਉਹਨਾਂ ਨੇ ਕਿਹਾ ਕਿ ਜਿਹੜੇ ਪਿਛਲੇ ਕੰਮ ਰੁਕੇ ਉਹ ਕਰਾਵਾਂਗੇ, ਹਨਾ? ਤੇ ਜ਼ਿਆਦਾਤਰ ਦੇਖਦੇ ਕਿ ਜਿਹੜਾ ਨਸ਼ਾ ਆ ਉਹ ਦਿਨੋਂ ਦਿਨ ਵੱਧਦਾ ਪਿਆ ਵਾ, ਚੋਰੀਆਂ ਡਕੈਤੀਆਂ ਉਹ ਵੀ ਹੋ ਰਹੀਆਂ ਵਾ, ਲੁੱਟਾਂ ਖੋਹ ਵੀ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਜਿੱਦਾਂ ਤੁਸੀਂ ਗੱਲ ਕੀਤੀ ਹੈ ਜੀ ਵਾਰਡ ਦੇ ਕੰਮਾਂ ਦੀ, ਜੀ ਵਾਰਡ ਦੇ ਕੰਮਾਂ ਦੇ ਪਿਛਲੇ 10 ਸਾਲ ਤੋਂ ਜਿਹੜੀ ਆ ਉਹ ਵਾਰਡ ਦੀ ਅਣਦੇਖੀ ਰਾਜਨੀਤਿਕ ਤੌਰ 'ਤੇ ਹੁੰਦੀ ਰਹੀ ਹੈ। ਸਾਡੇ ਕਿਸੇ ਟਾਈਮ ਕਾਉਂਸਲਰ ਜਿਹੜਾ ਉਹ ਅਕਾਲੀ ਦਲ ਦਾ ਅਤੇ ਗੌਰਮੈਂਟ ਜਿਹੜੀ ਕਾਂਗਰਸ ਦੀ, ਕੰਮ ਨਹੀਂ ਹੋਇਆ। ਠੀਕ ਹੈ ਜੀ। ਦੂਸਰੀ ਗੱਲ, ਮੇਰਾ ਜਿਹੜਾ ਮੇਨ ਮੋਟਿਵ ਹੈ ਕਿ ਸਾਨੂੰ ਮੌਕਾ ਮਿਲਦਾ ਤਾਂ ਅਸੀਂ ਵਾਰਡ ਦੀ ਜਿਹੜੀ ਸੀਵਰੇਜ ਸਿਸਟਮ ਆ, ਜਿਹੜਾ ਘੱਟ ਤੋਂ ਘੱਟ 25 ਸਾਲ ਪੁਰਾਣਾ ਹੋ ਚੁੱਕਿਆ, ਉਹਦੇ 'ਤੇ ਆਪਾਂ ਜਿਹੜਾ ਉਹ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ। ਅਤੇ ਬਾਕੀ ਗੱਲ ਕੀਤੀ ਤੁਸੀਂ ਨਸ਼ੇ ਦੀ, ਨਸ਼ੇ ਦੀ ਹੈ ਵੀ ਮੈਂ ਆਪਣੀ ਵਾਰਡ ਦਾ ਗੱਲ ਕਰ ਰਿਹਾ ਜੀ। ਜਿੱਥੋਂ ਤੱਕ ਮੈਨੂੰ ਪਤਾ, ਜਿੱਥੋਂ ਤੱਕ ਮੈਨੂੰ ਕਿਸੇ ਦੀ ਪਤਾ ਲੱਗਦਾ ਕਿ ਇਹ ਸੱਜਣ ਕੋਈ ਛੱਡਣਾ ਚਾਹੁੰਦਾ ਜਾਂ ਆਪਾਂ ਉਹਨੂੰ ਪਹਿਲਾਂ ਕਾਉਂਸਲਿੰਗ ਕਰਦੇ ਹਾਂ, ਉਹ ਕੁਝ ਵੱਖ ਵੱਖ ਐਨਜੀਓ ਨੇ, ਕੁਝ ਪਾਰਟੀ ਵੱਲੋਂ ਵੀ, ਸਾਡੀ ਆਮ ਆਦਮੀ ਸਰਕਾਰ ਵੱਲੋਂ ਵੀ ਇੱਕ ਹੈਲਪਲਾਈਨ ਨੰਬਰ ਛੱਡਿਆ ਗਿਆ, ਉਹਦੇ ਥਰੂ ਵੀ ਅਸੀਂ ਕੰਟੈਕਟ ਕਰਦੇ ਹਾਂ। ਸਾਨੂੰ ਕੋਈ ਕੰਟੈਕਟ ਕਰਦਾ ਸੀ, ਉਹਨੂੰ ਜਿੱਥੋਂ ਤੱਕ ਰਿਹੈਬਿਲਿਟੇਸ਼ਨ ਸੈਂਟਰ ਪਹੁੰਚਾ ਕੇ ਉਹਦਾ ਨਸ਼ੇ ਛੁਡਾਊ ਵਾਲੇ ਪਾਸੇ ਨੂੰ ਅਸੀਂ ਅਗਾਂਹ ਵਧੂ ਕੰਮ ਜਿਹੜਾ ਚਲਾਇਆ ਵਾ। ਹੋਪ ਸੋ ਅਸੀਂ ਆਪਣੀ ਗੌਰਮੈਂਟ ਦੇ ਅੰਦਰ ਅੰਦਰ ਕੋਸ਼ਿਸ਼ ਹੋਊਗੀ ਵੀ ਨਸ਼ੇ ਨੂੰ ਠੱਲ ਪਾਈ ਜਾ ਸਕੇ।
ਜਿਸ ਤਰ੍ਹਾਂ ਕਿ ਮੈਡਮ ਉਹਨਾਂ ਦਾ ਕੌਂਸਲਰ ਬਣ ਕੇ ਚਿਹਰਾ ਸਾਹਮਣੇ ਆਉਂਦਾ ਵਾ, ਕਿਹੜੇ ਕੰਮ ਕੀਤੇ ਜਾਣਗੇ ਸਭ ਤੋਂ ਪਹਿਲੇ ਪਹਿਲ ਦੇ ਆਧਾਰ ਤੇ?
ਸਰ, ਮੈਂ ਸਾਨੂੰ ਪਹਿਲੇ ਹੀ ਕਹਿ ਚੁੱਕਿਆ ਕਿ ਜਿਹੜੀ ਮੇਰੀ ਵਾਰਡ ਦੇ ਵਿੱਚ ਆ, ਸਭ ਤੋਂ ਪਹਿਲੇ ਤਾਂ ਮੇਰਾ ਜਿਹੜਾ ਮੈਂ ਸੀਵਰੇਜ ਜਿਹੜਾ ਸਿਸਟਮ ਸਾਡਾ ਪੁਰਾਣਾ ਹੋ ਚੁੱਕਿਆ, ਉਹਨੂੰ ਆਪਾਂ ਦਰੁਸਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਂ ਉਹਨੂੰ ਕਿਸ ਤਰ੍ਹਾਂ ਨਵਾਂ ਸਿਸਟਮ ਕਰਨਾ, ਜਾਂ ਉਹਨੂੰ ਕਿਸ ਤਰ੍ਹਾਂ ਉਹਦੀ ਸਾਫ਼ ਸਫਾਈ ਕਰਾਉਣੀ, ਕਿਉਂਕਿ ਤੁਹਾਨੂੰ ਪਤਾ ਹੈ ਕਾਰਪੋਰੇਸ਼ਨ ਜਿਹੜੀ ਆ ਮੇਅਰ ਦੇ ਥੱਲੇ ਹੁੰਦੀ ਹੈ ਜੀ। ਜਿੰਨ ਚਿਰ ਮੇਅਰ ਨਾ ਹੋਊਗਾ, ਕਾਰਪੋਰੇਸ਼ਨ ਹੋਊਗਾ, ਸਿਸਟਮ ਨਹੀਂ ਚੱਲਦਾ ਹੈਗਾ, ਉਹ ਪ੍ਰੋਪਰ ਤਰੀਕੇ ਨਾਲ ਕੰਮ ਨਹੀਂ ਚੱਲਦਾ ਹੈਗਾ। ਦੂਸਰਾ ਰਹੇਗਾ ਪਾਣੀ ਦਾ ਸਿਸਟਮ। ਪਾਣੀ ਦਾ ਸਿਸਟਮ ਜਿਹੜਾ ਤੁਹਾਨੂੰ ਪਤਾ ਹੀ ਹੈ ਜੀ ਵੀ ਆਪਾਂ ਨਹਿਰੀ ਪਾਣੀ ਜਿਹੜਾ ਮਾਨ ਸਾਹਿਬ ਨੇ ਸਰਕਾਰ ਨੇ ਜਿਹੜਾ ਵਾ ਆਮ ਆਦਮੀ ਪਾਰਟੀ ਸਰਕਾਰ ਨੇ ਜਿਹੜਾ ਨਹਿਰੀ ਪਾਣੀ ਨੂੰ ਘਰਾਂ ਤੱਕ ਪਹੁੰਚਾਉਣ ਦਾ ਜਿਹੜਾ ਉਹ ਬੀੜਾ ਚੁੱਕਿਆ। ਜਿਹੜਾ ਪਾਣੀ ਸਾਡਾ ਪੰਜਾਬ ਦਾ ਵੇਸਟ ਜਾਂਦਾ ਸੀਗਾ, ਉਹਨੂੰ ਘਰਾਂ ਤੱਕ ਲੈ ਕੇ ਆਵਾਂਗੇ ਆਪਾਂ। ਉਹਦੇ ਨਾਲ ਕੀ ਹੋਊਗਾ? ਜ਼ਮੀਨੀ ਪਾਣੀ ਜਿਹੜਾ ਉਹ ਸਾਡਾ ਉਹ ਬਚੂਗਾ, ਉਹ ਜਿਹੜਾ ਸਾਡਾ ਪੰਜਾਬ ਫੇਰ ਤੋਂ ਹਰਿਆ ਭਰਿਆ ਹੋ ਜਾਊਗਾ, ਜਿਹੜਾ ਆਉਂਦੇ 10 ਸਾਲਾਂ ਤੱਕ ਇੱਕ ਸਰਚ ਦੇ ਅਨੁਸਾਰ ਜਿਹੜਾ ਬੰਜਰ ਹੋਣ ਜਾ ਰਿਹਾ। ਇਸ ਚੀਜ਼ 'ਤੇ ਸਭ ਤੋਂ ਪਹਿਲੇ ਮਾਨ ਸਾਹਿਬ ਨੇ ਕੰਮ ਕੀਤਾ, ਔਰ ਕਿਸੇ ਨੇ ਮੈਨੂੰ ਲੱਗਦਾ ਨਹੀਂ ਕਿਸੇ ਹੋਰ ਕਿਸੇ ਗੌਰਮੈਂਟ ਨੇ ਕੰਮ ਕੀਤਾ। ਦੂਸਰਾ ਤੀਸਰਾ ਮੇਰਾ ਜਿਹੜਾ ਹੈਗਾ ਜੀ, ਉਹ ਮੈਂ ਆਪਣੀ ਵਾਰਡ 'ਚ ਮੈਂ ਘੱਟ ਤੋਂ ਘੱਟ ਦੋ ਵਾਰੀ ਲਿਖ ਕੇ ਦੇ ਚੁੱਕਿਆ ਕਿ ਮੈਂ ਮੁਹੱਲਾ ਕਲੀਨਿਕ ਜਿਹੜਾ ਵਾ ਆਪਣੀ ਵਾਰਡ 'ਚ ਸਾਨੂੰ ਚਾਹੀਦਾ, ਉਹਦੇ ਲਈ ਸਾਡੇ ਕੋਲ ਜਗ੍ਹਾ ਹੈਗੀ ਆ। ਮੈਂ ਡਾਕਟਰ ਸਾਹਿਬ ਨੂੰ ਵੀ ਦੋ ਵਾਰੀ ਲਿਖ ਕੇ ਦੇ ਚੁੱਕਿਆ, ਇਹ ਪ੍ਰਪੋਜ਼ਲ ਜਾ ਚੁੱਕਿਆ। ਦੇਖੋ, ਹੋਪ ਸੋ ਆਪਾਂ 6 ਮਹੀਨੇ ਦੇ ਅੰਦਰ ਇਲੈਕਸ਼ਨ ਤੋਂ ਬਾਅਦ ਜਦੋਂ ਵੀ ਸਾਡੇ ਅੱਜ ਗੌਰਮੈਂਟ ਸਾਡੇ ਅੱਜ ਲੋਕਲ ਬਾਡੀ ਆਉਂਦੀ ਹੈ, ਸਭ ਤੋਂ ਪਹਿਲੇ ਆਪਾਂ ਜਿਹੜਾ ਸਾਡੇ ਕੋਲ ਜਗ੍ਹਾ ਹੈਗੀ ਹੈ ਜੀ, 2.5 2 ਕਿੱਲੇ, 1.75 ਕਿੱਲੇ ਸਾਡੇ ਕੋਲ ਜਗ੍ਹਾ ਆ, ਸੈਂਟਰ ਬਣਿਆ ਆ, ਬਸ ਉਹਨੂੰ ਸੈੱਟ ਕਰਨ ਦੀ ਜ਼ਰੂਰਤ ਆ। ਆਪਾਂ ਉਹਦੇ 'ਤੇ ਕੰਮ ਕਰਾਂਗੇ। ਉੱਥੇ ਆਪਾਂ ਜਿਹੜਾ ਆਪਾਂ ਉਹ ਇੱਕ ਤਾਂ ਨਸ਼ਾ ਛੁਡਾਊ ਕੇਂਦਰ ਵੀ ਲਿਆਵਾਂਗੇ ਉੱਥੇ, ਪਲੱਸ ਆਪਾਂ ਜਿਹੜਾ ਕੋਈ ਹੈਲਥ ਸੈਂਟਰ ਬਣਾਵਾਂਗੇ, ਕੋਈ ਕਮਿਊਨਿਟੀ ਸੈਂਟਰ ਬਣਾਵਾਂਗੇ। ਜਗ੍ਹਾ ਬਹੁਤ ਸਾਡੇ ਕੋਲ, ਸਿਰਫ ਵਰਤਣ ਦੀ ਲੋੜ ਹੈ। ਉੱਥੇ ਹੀ ਆਪਾਂ ਜਿਹੜਾ ਵਾ ਮੇਰੀ ਕੋਸ਼ਿਸ਼ ਹੈ ਕਿ ਜਿਹੜਾ ਮੁਹੱਲਾ ਕਲੀਨਿਕ ਜਿਹੜਾ ਆਪਾਂ ਆਪਣੀ ਵਾਰਡ ਦਾ ਜਿਹੜਾ ਇਹ ਸਾਡੇ ਇਸ ਏਰੀਏ ਨੂੰ ਦੂਰ ਲੱਗਦਾ ਜਾਂ ਸੜਕੋਂ ਪਾਰ ਜਾਂਦਾ, ਉਹਨੂੰ ਆਪਣੀ ਵਾਰਡ 'ਚ ਲਾਈਏ, ਲੋਕਾਂ ਨੂੰ ਸੁਵਿਧਾ ਹੋਣਗੀ ਉਹਦੇ ਬਾਅਦ। ਇਹ ਮੇਰੇ ਮੇਨ ਮੇਨ ਕੰਮ ਤੇ ਰਹਿਣਗੇ। ਬਾਕੀ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਨੂੰ ਲੋਕ ਜਿਸ ਤਰ੍ਹਾਂ ਮੇਰੀ ਵਾਰਡ ਦੇ ਕੰਮ ਦੱਸਣਗੇ, ਉਹਦੇ 'ਤੇ ਮੈਂ ਕੰਮ ਜ਼ਰੂਰ ਕਰੂੰਗਾ ਜੀ, ਅਗਰ ਸਾਨੂੰ ਪਾਵਰ ਮਿਲਦੀ ਹੈ।
ਜਿਸ ਤਰ੍ਹਾਂ ਜੀ ਦੇਖਿਆ ਜਾਵੇ ਪੁਲਿਸ ਚੌਂਕੀ ਜਾਂ ਥਾਣਾ ਇਸ ਖੰਡ ਵਾਲੇ ਇਲਾਕੇ ਨੂੰ ਨਹੀਂ ਪੈਂਦਾ, ਜੇ ਹੈਗਾ ਵੀ ਸੀ ਉਹ ਵੀ ਇੱਥੋਂ ਚੱਕ ਦਿੱਤਾ ਗਿਆ, ਉਹਦੇ ਬਾਰੇ ਕਹਿਣਾ ਚਾਹੁੰਦੇ?
ਸਰ, ਮੇਰੇ ਕੋਲ ਜਗ੍ਹਾ ਹੈਗੀ ਹੈ ਜੀ। ਅੱਗੇ ਜੇ ਪੁਲਿਸ ਚੌਂਕੀ ਸੀ ਤੇ ਆਪਾਂ ਦੁਬਾਰਾ ਕੋਸ਼ਿਸ਼ ਕਰਾਂਗੇ ਪੁਲਿਸ ਚੌਂਕੀ ਦੁਬਾਰਾ ਲਿਆਈਏ ਉੱਥੋਂ, ਕਿਉਂਕਿ ਪੁਲਿਸ ਚੌਂਕੀ ਦੇ ਜਾਣ ਦੇ ਨਾਲ ਸਾਡਾ ਕੁਛ ਏਰੀਆ ਜਿਹੜਾ ਉਹ ਪ੍ਰਭਾਵਿਤ ਹੋਇਆ। ਆਪਾਂ ਇਸ ਚੀਜ਼ ਵੱਲ ਧਿਆਨ ਆ ਸਾਡਾ ਜੀ। ਕੋਈ ਗੱਲ ਨਹੀਂ, ਡਰ ਰਹਿੰਦਾ। ਅਗਰ ਪੁਲਿਸ ਚੌਂਕੀ ਇਲਾਕੇ ਦੇ ਅੰਦਰ ਹੋਊਗੀ ਨਾ, ਉਹਦਾ ਡਰ ਰਹਿੰਦਾ ਲੋਕਾਂ ਨੂੰ, ਔਰ ਜਿਹੜੇ ਸ਼ਰਾਰਤੀ ਅਨਸਰ ਉਹਨਾਂ ਨੂੰ ਜ਼ਿਆਦਾ ਡਰ ਰਹਿੰਦਾ। ਇਸ ਚੀਜ਼ ਵੱਲ ਮੇਰਾ ਧਿਆਨ ਹੈ ਜੀ, ਆਪਾਂ ਬਿਲਕੁਲ ਕਰਾਂਗੇ ਸਾਰਾ ਕੰਮ ਜੀ।
ਆਮ ਆਦਮੀ ਪਾਰਟੀ ਦੇ ਕਈ ਵਲੰਟੀਅਰ ਦੇ ਜਿਹੜੇ ਕਿ ਨਾਮ ਨਹੀਂ ਭਰੇ ਗਏ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਪਾਰਟੀ ਮਾਂ ਹੁੰਦੀ ਹੈ ਜੀ। ਮੈਨੂੰ ਵੀ ਪੁੱਛਦੇ ਸੀ ਲੋਕ, ਅਗਰ ਟਿਕਟ ਨਹੀਂ ਮਿਲੇਗੀ ਤਾਂ ਪਿੰਡ ਸਾਹਿਬ ਕੀ ਕਰੋਗੇ? ਤੇ ਮੈਂ ਕਿਹਾ ਜੀ ਮੈਂ ਇੱਕੋ ਪਾਰਟੀ ਦਾ ਜੰਮਿਆ ਤੇ ਮੈਂ ਇੱਕੋ 'ਚ ਹੀ ਰਹਿਣਾ, ਠੀਕ ਹੈ ਜੀ। ਤੇ ਮੈਂ ਤੁਹਾਡੇ ਮਾਧਿਅਮ ਨਾਲ ਆਪਣੇ ਵਲੰਟੀਅਰ ਸਾਥੀਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ। ਦੇਖੋ ਸੱਜਣੋ, ਸਾਰਿਆਂ ਨੇ ਮਿਹਨਤ ਕੀਤੀ, ਮੈਂ ਇਕੱਲੇ ਨੇ ਨਹੀਂ ਕੀਤੀ, ਮੈਂ ਵੀ ਬਰਾਬਰ ਕਰਦਾ ਰਿਹਾ। ਹੋ ਸਕਦਾ ਮੇਰੀ ਤੁਹਾਨੂੰ ਥੋੜ੍ਹੀ ਜ਼ਿਆਦਾ ਹੋਵੇ, ਤੁਹਾਨੂੰ ਥੋੜ੍ਹੀ ਘੱਟ ਹੋਵੇ, ਤੇ ਕਈਆਂ ਦੀ ਮੈਨੂੰ ਜ਼ਿਆਦਾ ਵੀ ਹੈ ਮਿਹਨਤ। ਪਰ ਇਹ ਕਿ ਹੁਣ ਜੇ ਸਿਸਟਮ ਬਣ ਗਿਆ ਹੈ, ਆਪਾਂ ਹੁਣ ਉਹਨੂੰ ਝੁਠਲਾਈਏ ਤਾਂ ਨਾ ਨਾ। ਆਪਾਂ ਮੋਢਾ ਲਾ ਕੇ ਪਾਰਟੀ ਸੇਵਾ ਕਰਨੀ ਹੈ, ਲੋਕਾਂ ਦੀ ਸੇਵਾ ਕਰਨੀ ਹੈ। ਅਸੀਂ ਮਿਹਨਤ ਨਾਲ, ਬੜੀ ਮਿਹਨਤ ਨਾਲ ਪਾਰਟੀ ਖੜ੍ਹੀ ਕੀਤੀ ਹੈ। ਪਰ ਆਹ ਆਪਣੀਆਂ ਹੁਣ ਇਹਦੀਆਂ ਆਪਣੀਆਂ ਮੰਨ ਲਓ ਵੀ ਅਸੀਂ ਮਹੱਤਵਾਕਾਂਖਸ਼ਾ ਕਰਕੇ ਆਪਾਂ ਪਾਰਟੀ ਨੂੰ ਢਾਹ ਲਾਈਏ ਤਾਂ ਮਾੜੀ ਗੱਲ ਆ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਦੋਵੇਂ ਹੱਥ ਜੋੜ ਕੇ ਆਪਣੇ ਵਲੰਟੀਅਰ ਸਾਥੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਪਾਰਟੀ ਦਾ ਸਾਥ ਦਿਓ ਤਕੜੇ ਹੋ ਕੇ। ਜਿੱਥੇ ਜਿੱਥੇ ਵਲੰਟੀਅਰ ਜਾਂ ਤੁਹਾਡਾ ਪੁਰਾਣਾ ਵਲੰਟੀਅਰ ਤੁਹਾਡੇ ਨਾਲ ਜੁੜਿਆ, ਉਹਦੇ ਨਾਲ ਤੁਸੀਂ ਮੋਢਾ ਲਾ ਕੇ ਉਹਦੀ ਉਹਨੂੰ ਬਾਂਹ ਫੜ ਕੇ ਉਹਦਾ ਅੱਗੇ ਲੱਗ ਕੇ ਸਾਰਾ ਕੰਮ ਸਾਰੋ ਤੇ ਜਿਹੜਾ ਪਾਰਟੀ ਟਿਕਟ ਜਿਹੜੀ ਜਿੱਤ ਕੇ ਪਾਰਟੀ ਝੋਲੀ ਪਾਈ ਜਾ ਸਕੇ।